ਗੁਰ ਬਿਨ ਕੋਇ ਅੰਧਾਰ, ਗੁਰ ਬਿਨ ਕੋਇ ਅੰਧਾਰ, ਗੁਰ ਬਿਨ ਕੋਇ ਅੰਧਾਰ, ਗੁਰ ਬਿਨ ਕੋਇ ਅੰਧਾਰ। ਗੁਰੂ ਬਿਨ ਸਭ ਗੁਰੂ ਬਿਨ ਸਭ, ਗੁਰੂ ਬਿਨ ਸਭ, ਗੁਰੂ ਬਿਨ ਸਭ। ਗੁਰ ਨੈਣ ਬੈਣ ਗੁਰ ਗੁਰ ਕਰੋ, ਗੁਰ ਨੈਣ ਬੈਣ ਗੁਰ ਗੁਰ ਕਰੋ। ਗੁਰ ਨੈਣ ਬੈਣ ਗੁਰ ਬੈਣ ਗੁਰ ਗੁਰ ਕਰੋ। ਗੁਰ ਨੈਣ ਬੈਣ ਗੁਰ ਨੈਣ ਬੈਣ ਗੁਰ ਗੁਰ ਕਰੋ। ਗੁਰ ਨੈਣ ਬੈਣ ਗੁਰ ਗੁਰ ਕਰੋ। ਸਤਿਗੁਰ ਪਿਆਰਾ ਦੇਖਿਆ ਤਿਨ ਕੋ ਵਾਰੀ, ਜਿਨ ਗੁਰ ਕੀ ਜਿਨ
ਉਹਨੂੰ ਜੋ ਮਰਜ਼ੀ ਕਹੀ ਚੱਲੋ, ਉਹਦੇ ਮੂੰਹ 'ਚ ਵੀ ਪਾਓਗੇ ਤੇ ਉਹਦਾ ਬਾਹਰ ਆਏ ਜਾਏਗਾ। ਉਹ ਹਾਲਤ ਸਾਡੀ ਹੈ, ਕਹਿਣਾ ਪੈਂਦਾ ਹੈ ਪ੍ਰਚਾਰਕਾਂ ਨੂੰ। ਕਿਉਂ? ਬਾਣੀ ਜਿਹੜਾ ਪੜ੍ਹੇਗਾ ਵਿਅਕਤੀਗਤ ਉਹਦਾ ਭਲਾ ਹੋਣਾ, ਉਹਦਾ, ਉਹਦੇ ਪਰਿਵਾਰ ਦਾ। ਤੇ ਸਰਦਾਰ ਸਰਜੀਤ ਸਿੰਘ ਜੀ ਕਹਿ ਰਹੇ ਸਨ ਕਿ ਵੱਧ ਤੋਂ ਵੱਧ ਸੰਗਤਾਂ ਨੂੰ ਕਹੀਏ, ਸੰਗਤ ਜੀ ਤੁਸੀਂ ਆਪਣੇ ਅੰਦਰ ਆਤਮਿਕ ਤੌਰ ਤੇ ਝਾਤੀ ਮਾਰ ਕੇ ਵੇਖੋ, ਅਸੀਂ ਬਾਣੀ ਨਹੀਂ ਪੜ੍ਹਦੇ ਤਾਂ ਸਾਨੂੰ ਕੰਠ ਨਹੀਂ ਹੈ। ਸ਼ਹਿਰਾਂ ਦੇ ਵਿੱਚ ਜਾ ਕੇ ਵੇਖੋ, ਖੰਨੇ ਕੋਈ ਸਮਾਗਮ ਤੁਸੀਂ ਲਾਈਵ ਦੇਖਿਓ, ਸੰਗਤ ਕੀਰਤਨੀਆਂ ਨੂੰ ਕੀਰਤਨ ਸੁਣਾਉਂਦੀ ਹੈ। ਇਹ ਸਾਡੀ ਘਾਟ ਹੈ, ਅਸੀਂ ਬਾਣੀ ਨਾਲੋਂ ਟੁੱਟੇ ਹਾਂ। ਜਿਹੜੇ ਜੁੜੇ ਹਨ, ਮੈਂ ਉਹਨਾਂ ਦੇ ਚਰਨਾਂ 'ਚ ਵਾਰੰਵਾਰ ਸਿਜਦਾ ਕਰਦਾ ਹਾਂ। ਕੀਰਤਨੀਏ ਪ੍ਰਚਾਰਕ ਨੂੰ ਕਹਿਣਾ ਨਾ ਪਵੇ, ਬਾਣੀ ਸਾਨੂੰ ਕੰਠ ਹੋਵੇ। ਬਾਣੀ ਸਾਡੀ ਜੀਵਨ ਜਾਂਚ ਹੈ, ਬਾਣੀ ਸਾਡਾ ਜੀਵਨ ਹੈ। ਜੈ ਤਲ ਬਾਣੀ ਵਿਸਰ ਜਾਏ, ਜਿਉ ਪੱਕਾ ਰੋਟੀ ਵਿਲ ਲਾਏ। ਸੋ ਇਸ ਕਰਕੇ ਆਓ ਮਹਾਰਾਜ ਜੀ ਦੀ ਬਾਣੀ ਨਾਲ ਭੱਟ ਸਾਹਿਬਾਨ ਗੁਰੂ ਰਾਮਦਾਸ ਮਹਾਰਾਜ ਜੀ ਕੀ ਕਹਿ ਰਹੇ ਹਨ, ਇਹ ਸ਼ਬਦ ਤੋਂ ਬਾਅਦ ਦੇ ਸਮੇਂ ਦੀ ਸਮਾਪਤੀ ਹੈ।
ਜਿਨ ਪਾਰਸ ਪਰਸ ਮਿਲਾਇਓ, ਜਿਨ ਪਾਰਸ ਪਰਸ ਮਿਲਾਇਓ, ਜਿਨ ਪਾਰਸ ਪਰਸ ਮਿਲਾਇਓ, ਧੰਨ ਧੰਨ ਗੁਰੂ ਰਾਮਦਾਸ ਗੁਰ, ਧੰਨ ਧੰਨ ਗੁਰੂ ਰਾਮਦਾਸ ਗੁਰ। ਜਿਨ ਪਾਰਸ ਪਰਸ ਮਿਲਾਇਓ, ਪਰਸ ਮਿਲਾਇਓ, ਜਿਨ ਪਾਰਸ ਪਰਸ ਮਿਲਾਇਓ, ਧੰਨ ਧੰਨ ਗੁਰੂ ਰਾਮਦਾਸ ਗੁਰ, ਧੰਨ ਧੰਨ ਗੁਰੂ ਰਾਮਦਾਸ ਗੁਰ। ਸਭ ਜੀਵਨ ਅਰਜਨ ਅਮੋਲ, ਅਜੂਨੀ ਸੰਭਉ। ਸਭ ਜੀਵਨ ਅਰਜਨ ਅਮੋਲ, ਅਜੂਨੀ ਸੰਭਉ। ਪਰ ਭੰਜਨ ਪਰ ਦੁਖ ਨਿਵਾਰ, ਅਪਾਰ ਅਨੰਭਉ। ਜਿਨ ਪਾਰਸ ਪਰਸ ਮਿਲਾਇਓ, ਪਰਸ ਮਿਲਾਇਓ, ਜਿਨ ਪਾਰਸ ਪਰਸ ਮਿਲਾਇਓ, ਧੰਨ ਧੰਨ।
ਜੀਆਂ ਅੰਦਰ ਜੀਉ ਸਭ ਕਿਛ ਜਾਣਨਾ, ਸਭ ਕਿਛ ਤੇਰੇ ਬਸ, ਤੇਰਾ ਕਰ ਭਲਾ।
ਤੇਰੇ ਘਰ ਅਨੰਦ ਵਧਾਈ, ਤੁਧ ਘਰ ਮਾਨ ਮਾਨ। ਹੱਥਾਂ ਤੇ ਆਪਣਾ ਆਪ ਜਲ, ਸਰਬ ਕਲਾ ਭਰਪੂਰ ਦਿਸੈ ਜਤ ਕਲਾ। ਨਾਨਕ ਦਾਸਨ ਦਾ ਤੁਧ ਆਗੇ ਬਿਨਵਤਾ।
ਗੁਰਬਾਣੀ ਕੀਰਤਨ ਕਰਦੇ ਹਾਂ, ਉਸ ਸ਼ਬਦ ਅਨੁਸਾਰ ਵਿਚਾਰ ਕਰਦੇ ਹਾਂ, ਏਕ ਨੀਵੀਂ ਕਾਰਜ।
ਪਹਿਲਾ ਜੋੜਾ ਘਰ ਐਦਾਂ ਹੀ ਹੈ ਨਾ ਜੀ, ਤੇ ਦੂਜਾ ਲੰਗਰ ਘਰ। ਇਹ ਕਿਉਂ ਬਣਾਏ? ਇੱਕ ਜਾਤ ਪਾਤ, ਇੱਕ ਆ ਮਾਨਸਿਕਤਾ ਠੀਕ ਕਰਨ ਲਈ। ਮੇਰੇ ਅੰਦਰ ਹਉਮੈ ਨਾ ਆਵੇ ਕਿ ਮੈਂ ਗਿਆਨੀ, ਗੁਣੀ, ਵਿਦਵਾਨ, ਕੀਰਤਨੀਆ, ਮੇਰੇ ਕੋਲ ਪਦਵੀ ਉੱਚੀ, ਮੈਂ ਵੱਡੀ ਪਦਵੀ ਤੇ ਆ।
ਨਾਨਕ ਦਾਸ ਸਦਾ ਤੁਧ ਆਗੇ ਅਰਦਾਸ ਹਮਾਰੀ।
ਜੀਉ ਪੈਦ ਸਭ ਤੇਰਾ ਵਾਹਿਗੁਰੂ, ਕਹੋ ਨਾਨਕ ਕੋਈ ਨਾਉ ਨਾ ਜਾਣੇ ਮੇਰਾ ਵਾਹਿਗੁਰੂ। ਬੋਲਾ। ਰਾਗ ਪਾਪ ਇੱਕ ਵਾਹਿਗੁਰੂ ਜੀ ਸ੍ਰੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸਿੰਘ ਸਹਾਈ। ਅਰਜਨ ਹਰਗੋਬਿੰਦ ਨੋ ਸਿਮਰਉ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੇ ਸਭ ਕੁ ਜਾਈ, ਤੇਗ ਬਹਾਦਰ ਸਿਮਰੈ ਘਰ ਨਾਮ ਦੇ ਆਵੈ ਧਾਈ, ਸਭ ਥਾਈ ਹੋਏ ਸਹਾਈ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਚਿੱਟੀਆਂ ਬਾਜਾਂ ਵਾਲੇ ਅੰਮ੍ਰਿਤ ਦੇ ਦਾਤੇ ਸਰਬੰਸਦਾਨੀ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਜਗਤੀ ਜੋਤ ਹਾਜ਼ਰਾ ਹਜ਼ੂਰ, ਜਾਹਰ ਸਭ ਕਲਾ ਭਰਪੂਰ, ਹਾਜ਼ਰ ਨਾਜ਼ਰ ਚਵਰ ਸ਼ਬਦੇ ਮਾਲਕ ਧੰਨ ਧੰਨ ਸਾਹਿਬ।